ਹਾਂਜੀ ਬਾਈ, ਅਸੀਂ ਚੱਲੇ ਹੋਏ ਆ ਮੋਟਰਸਾਈਕਲ ਦੇ ਉੱਤੇ। ਇਸ ਨਾਲੇ ਦੀ ਜਿਹੜੀ ਪਟੜੀ ਹੈ ਸਾਡੇ ਧਰਮਪੁਰੇ ਦੇ ਨਾਲ ਲੱਗਮੀ ਹੈ ਹਨਾ, ਤੇ ਖੇਤ ਆ ਗਏ, ਉਸ ਨੂੰ ਦੇਖ ਰਹੇ ਹਾਂ ਬੈਂਟਰੀ ਮਾਰ ਕੇ ਹਨਾ, ਸੜਕੇ ਸੜਕੇ ਜਾ ਰਹੇ ਹਾਂ ਅਸੀਂ ਬ੍ਰੇਕਾਂ ਵਾਲੀ। ਤੁਸੀਂ ਦੇਖ ਸਕਦੇ ਹੋ ਬਾਈ, ਉਹ ਕਿਨਾਰਿਆਂ ਦੇ ਲਵੇ ਜਮਾਂ ਪਾਣੀ ਲੱਗ ਚੁੱਕਿਆ ਹੈਗਾ। ਤੁਹਾਨੂੰ ਖੜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਤੁਹਾਨੂੰ ਦਿਖਾਵਾਂਗੇ ਬਾਈ, ਪਾਣੀ ਪਹਿਲਾਂ ਨਾਲੋਂ ਵੱਧ ਚੁੱਕਿਆ ਹੈਗਾ। ਇੱਕ ਖਤਰੇ ਦੀ ਘੰਟੀ ਹੈਗੀ ਇਹ। ਤੁਸੀਂ ਦੇਖ ਸਕਦੇ ਹੋਗੇ ਲਗਾਤਾਰ ਜਿਹੜਾ ਪਾਣੀ ਹੈ ਉਹ ਧਨਪੁਰ ਵਾਲੀ ਡਰੇਨ ਦੇ ਵਿੱਚ ਵਾਧਾ ਨਜ਼ਰ ਆ ਰਿਹਾ ਹੈਗਾ। ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ ਬਾਈ, ਜ਼ੂਮ ਕਰਕੇ ਦਿਖਾਉਣਾ ਬਾਈ, ਇੱਕ ਮਿੰਟ। ਆਹ ਦੇਖ ਲਓ ਬਾਈ, ਉਹ ਦੇਖੋ ਬਾਈ ਜਿੱਥੇ ਬਾਈ ਲਾਈਟ ਮਾਰ ਰਿਹਾ ਹੈਗਾ। ਆਹ ਦੇਖ ਲਓ ਬਾਈ, ਇੱਥੋਂ ਬਾਈ ਥੋੜੀ ਜਿਹੀ ਕੱਚ ਰਹਿੰਦੀ ਹੈਗੀ। ਮੰਨ ਕੇ ਚੱਲੋ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਅੱਧਾ ਕੁ ਫੁੱਟ ਲਾ ਲਓ ਨੀਵਾਂ ਪਾਣੀ ਹਲੇ। ਵਾਹਿਗੁਰੂ ਦੀ ਖੈਰ ਸੁੱਖ ਨਾਲ ਇਹ ਚੱਲ ਪਏ, ਠੀਕ ਹੈ, ਪਾਣੀ ਲੰਘ ਜੇ। ਤੁਸੀਂ ਦੇਖ ਸਕਦੇ ਹੋ ਬਾਈ ਤਸਵੀਰਾਂ। ਗੁਰਪ੍ਰੀਤ ਫੜਾਈ ਹਾਂ ਮਾੜਾ ਜਿਹਾ। ਆਹ ਦੇਖੋ ਬਾਈ, ਤੁਸੀਂ ਦੇਖ ਸਕਦੇ ਹੋਗੇ ਵੀਡੀਓ ਦੇ ਵਿੱਚ ਆ ਇੰਨਾ ਕੁ ਰਹਿੰਦਾ ਹੈਗਾ ਬਾਈ, ਥੋੜਾ ਜਿਹਾ ਰਹਿੰਦਾ ਇਹ ਬੰਨ ਹੈ ਜਿਹੜਾ, ਪਟੜੀ ਆ ਗਈ। ਤੁਸੀਂ ਦੇਖ ਸਕਦੇ ਹੋਗੇ ਪਟੜੀ ਨੂੰ। ਤੇ ਇੱਥੇ ਮੰਨ ਕੇ ਚੱਲੋ ਨਾਜ਼ੁਕ ਪਟੜੀ, ਇੱਥੇ ਕਦੋਂ ਵੀ ਕੁਝ ਵੀ ਹੋ ਸਕਦਾ ਹੈਗਾ। ਜੇ ਪਾਣੀ ਵੱਧਦਾ ਤਾਂ ਖਤਰੇ ਵਾਲੀ ਗੱਲ ਜ਼ਰੂਰ ਹੈਗੀ ਆ ਬਾਈ। ਫੁੱਟ ਕੁ ਦਾ ਫਰਕ ਰਹਿੰਦਾ ਹੈਗਾ ਬਾਈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਤੁਹਾਨੂੰ ਅਗਲਾ ਅਪਡੇਟ ਜ਼ਰੂਰ ਦਿੰਦੇ ਰਹਾਂਗੇ। ਉਹ ਜੀ ਬਾਈ ਨੌ ਕੁ ਵਜੇ ਦਾ ਟਾਈਮ ਹੈ ਤਕਰੀਬਨ ਰਾਤ ਦਾ ਬਾਈ। ਤੁਸੀਂ ਦੇਖ ਸਕਦੇ ਹੋ ਆਪਾਂ ਖੜੇ ਹਾਂ ਧਰਮਪੁਰੇ ਵਾਲੀ ਡਰੇਨ ਦੇ ਉੱਪਰ। ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਉਹ ਵੱਧ ਚੁੱਕਿਆ ਹੈਗਾ। ਜਿੰਨਾ ਵੀ ਵੀਰਾਂ ਦੇ ਭਰਾਵਾਂ ਦੇ ਇਸ ਡਰੇਨ ਦੇ ਉੱਤੇ ਘਰ ਜਾਂ ਪਿੰਡ ਲੱਗਦੇ, ਆਪਦਾ ਧਿਆਨ ਰੱਖਿਓ ਵੀਰ ਬਣ ਕੇ, ਜਾਗਦੇ ਰਹੋ ਮਾੜਾ ਜਿਹਾ ਧਿਆਨ ਰੱਖਿਓ ਵੀਰ ਬਣ ਕੇ, ਪਾਣੀ ਹੈ ਜਿਹੜਾ ਉਹ ਵੱਧ ਚੁੱਕਿਆ ਹੈਗਾ। ਸੈਂਤੀ ਸਾਲਾਂ ਬਾਅਦ ਬਾਈ ਇਹ ਪਾਣੀ ਆਇਆ ਹੈਗਾ। ਸਿਆਣੇ ਬਜ਼ੁਰਗ ਦੱਸਦੇ ਆ ਸਾਡੇ, ਉਹ ਕਹਿੰਦੇ ਵੀ ਅਠਾਸੀ ਦੇ ਵਿੱਚ ਪਾਣੀ ਆਇਆ ਸੀ, ਉੱਨੀ ਸੌ ਅਠਾਸੀ ਦੇ ਵਿੱਚ। ਹੁਣ ਤਕਰੀਬਨ ਸੈਂਤੀ ਸਾਲ ਹੋ ਚੁੱਕੇ ਆ। ਸੈਂਤੀ ਸਾਲ ਦੇ ਵਿੱਚ ਇੰਨਾ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਡਰੇਨ ਦੇ ਵਿੱਚ ਧਨਪੁਰੇ ਵਾਲੀ ਦੇ ਵਿੱਚ ਆ ਚੁੱਕਿਆ ਹੈਗਾ। ਸੈਂਤੀ ਸਾਲਾਂ ਬਾਅਦ ਆਇਆ ਬਈ ਇੰਨਾ ਨਾਲੇ ਦੇ ਪਾਣੀ, ਨਾਲੇ ਦੇ ਵਿੱਚ ਜਿਹੜੀ ਇਹ ਡਰੇਨ ਹੈ, ਇਹਨੂੰ ਨਾਲਾ ਕਹਿੰਦੇ ਆ, ਇਹ ਡਰੇਨ ਦੇ ਵਿੱਚ ਬਾਈ ਇੰਨਾ ਪਾਣੀ ਅਸੀਂ ਆਪਣੀ ਸੁਰਤ ਦੇ ਵਿੱਚ ਕਦੇ ਵੀ ਨਹੀਂ ਦੇਖਿਆ ਜਿੰਨਾ ਹੁਣ ਇਸ ਟਾਈਮ ਇਸ ਵਿੱਚ ਚੱਲ ਰਿਹਾ ਹੈਗਾ ਪਾਣੀ। ਤੁਸੀਂ ਦੇਖ ਸਕਦੇ ਹੋ ਬਾਈ ਨੌ ਤੋਂ ਉੱਪਰ ਟਾਈਮ ਹੋ ਚੁੱਕਿਆ ਹੈਗਾ। ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਆਂਗੇ ਵੀ ਇਹਦੀ ਸਪੀਡ ਹੈ ਪਾਣੀ ਦੀ। ਤੁਸੀਂ ਆਹ ਦੇਖ ਲਓ ਬਾਈ, ਆਪ ਹੀ ਅਨੁਮਾਨ ਲਾ ਲਓ ਵੀ ਕਿੰਨੀ ਸਪੀਡ ਆ ਇਸ ਟਾਈਮ ਚੱਲ ਰਿਹਾ ਹੈਗਾ। ਬਹੁਤ ਜ਼ਿਆਦਾ ਭਰਿਆ ਹੋਇਆ ਹੈਗਾ ਨਾਲਾ ਡਰੇਨ ਇਹ, ਤੁਸੀਂ ਦੇਖ ਸਕਦੇ ਹੋਗੇ। ਤੇ ਵੀਡੀਓ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ, ਜਿੰਨੇ ਭਰਾ ਤੁਸੀਂ ਲਾਈਵ ਦੇ ਨਾਲ ਜੁੜੇ ਹੋਏ ਹੋਗੇ, ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੁਸੀਂ ਦੇਖ ਸਕਦੇ ਹੋ, ਆਹ ਦੇਖ ਲਓ ਬਾਈ ਕਿੰਨੀ ਸਪੀਡ ਹੈ ਪਾਣੀ ਦੀ। ਆਹ ਦੇਖ ਲਓ ਬਾਈ, ਆਪ ਹੀ ਦੇਖ ਸਕਦੇ ਹੋ ਬਾਈ ਤੁਸੀਂ ਕਿੰਨੀ ਸਪੀਡ ਵੱਜ ਰਹੀ ਹੈ ਪਾਣੀ ਦੀ। ਬਹੁਤ ਜ਼ਿਆਦਾ ਰਫ਼ਤਾਰ ਦੇ ਨਾਲ ਜਿਹੜਾ ਪਾਣੀ ਹੈ ਉਹ ਲੰਘ ਰਿਹਾ ਹੈਗਾ। ਅਸੀਂ ਪੁਲ ਦੇ ਉੱਤੇ ਖੜੇ ਹਾਂ ਧਨਪੁਰੇ ਵਾਲੇ ਦੇ, ਇੱਧਰਲੇ ਪਾਸੇ ਐਚ ਪੀ ਪੰਪ ਆ ਗਿਆ, ਇੱਧਰ ਧਰਮਪੁਰਾ ਪਿੰਡ ਆ ਗਿਆ ਤੇ ਸੰਗਤਾਂ ਵੀ ਖੜੀਆਂ ਨੇ ਇੱਥੇ। ਚਿੰਤਾ ਦਾ ਵਿਸ਼ਾ ਇੱਕ ਵੀਰੇ, ਵੀਡੀਓ ਸ਼ੇਅਰ ਕਰ ਦਿਓ ਜਲਦੀ ਜਲਦੀ। ਧੰਨਵਾਦ ਸਾਰੇ ਭਰਾਵਾਂ ਦਾ।